ਆਖਿਰ ਫੜੇ ਹੀ ਗਏ ਰਾਤ ਦੇ ਸਮੇਂ ਸੇਵਾ ਕੇਂਦਰਾਂ ਵਿੱਚ ਚੋਰੀਆਂ ਕਰਨ ਵਾਲੇ ਚੋਰ।
ਇੱਕ ਅ, ਕਮਿਸ਼ਨਰੇਟ ਪੁਲਿਸ ਅ, ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ ਅਠਾਰਾਂ ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ।
Jalandhar ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ।
ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ ਗਿਆਰਾਂ ਪ੍ਰਿੰਟਰ ਹੁਣ ਤੱਕ ਤੇ ਚਾਰ ਐਲਈਡੀ ਤੇ ਤਿੰਨ ਕਲਰ ਪ੍ਰਿੰਟਰ, ਇੱਕ ਸਕੈਨਰ, ਉੱਨੀ ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।
ਦੱਸ ਦਈਏ ਕਿ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ Jalandhar ਕਮਿਸ਼ਨਰੇਟ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਸਫਲਤਾ ਹਾਸਲ ਕਰਦੇ ਹੋਏ ਰਾਤ ਸਮੇਂ ਅਠਾਰਾਂ ਸੇਵਾ ਕੇਂਦਰਾਂ 'ਚ ਚੋਰੀਆਂ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਪਰਦਾਫਾਸ਼ ਕਰਦਿਆਂ ਸਰਗਨਾ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਲੱਦੇਵਾਲੀ ਅਤੇ ਢਿਲਵਾਂ ਵਿਖੇ ਸਥਿਤ ਸੇਵਾ ਕੇਂਦਰਾਂ ਵਿੱਚ ਦੋ ਚੋਰੀਆਂ ਹੋਈਆਂ ਸਨ। ਉਹਨਾਂ ਦੱਸਿਆ ਕਿ ਚੋਰਾਂ ਨੇ ਇਹਨਾਂ ਸੇਵਾ ਕੇਂਦਰਾਂ ਵਿੱਚੋਂ computer, monitor, printer, N V R ਮਸ਼ੀਨਾਂ, ਬੈਟਰੀਆਂ ਤੇ ਹੋਰ ਸਮਾਨ ਚੋਰੀ ਕੀਤਾ ਸੀ, ਜਿਸ ਨੂੰ ਲੈ ਕੇ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਦੋ ਐਫ ਆਈ ਆਰ ਨੰਬਰ ਤਿੰਨ ਸੌ ਤਰਤਾਲੀ ਅਤੇ ਤਿੰਨ ਸੌ ਚੁਤਾਲੀ ਥਾਣਾ ਰਾਮਾ ਮੰਡੀ ਵਿਖੇ ਸੋਲਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਆਈ ਪੀ ਸੀ ਦੀ ਧਾਰਾ ਤਹਿਤ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਅਧੀਨ ਦਰਜ ਕੀਤੀਆਂ ਸਨ। ਮਾਮਲੇ ਦੀ ਜਾਂਚ ਕਰਦਿਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਦਿੰਦੇ ਸਨ ਅੰਜਾਮ। ਦੇਖੋ ਇਸ ਮੌਕੇ ਕੀ ਕਹਿ ਰਹੇ ਹਨ ਡੀਸੀਪੀ ਸੰਦੀਪ ਸ਼ਰਮਾ। ਪੂਰੀ ਖਬਰ ਦੇਖੋ ਇਸ ਵੀਡੀਓ ਦੇ ਅੰਦਰ। Bureau report, Jalandhar Breeze T V.
ਇੱਕ ਅ, ਕਮਿਸ਼ਨਰੇਟ ਪੁਲਿਸ ਅ, ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ ਅਠਾਰਾਂ ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ, ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ ਗਿਆਰਾਂ ਪ੍ਰਿੰਟਰ ਹੁਣ ਤੱਕ ਤੇ ਚਾਰ ਐਲਈਡੀ ਤੇ ਤਿੰਨ ਕਲਰ ਪ੍ਰਿੰਟਰ, ਇੱਕ ਸਕੈਨਰ, ਉੱਨੀ ਡੈਸਕਟਾਪ ਤੇ ਪਲੱਸ ਉਹਨਾਂ ਦੀ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।